ਸੂਹੀ ਜੋ ਦਿਨ ਆਵਹਿ ਸੋ ਦਿਨ ਜਾਹੀ।
ਹੋਰ ਵਿਰਾਗਮਈ ਪ੍ਰਕਰਨ ਦਾ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਨੇ, ਹੇ ਜੀਵ, ਜਿਹੜਾ ਦਿਨ ਆਉਂਦਾ ਹੈ, ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੁ ਨਾ ਜਾਣਾ ਜੇ ਦਿਨ ਦਿਨ ਅਵਧ ਘਟਤ ਹੈ। ਇਹ ਨਹੀਂ ਸਮਝਦੀ ਵੀ ਦਿਨ ਦਿਨ ਜਿੱਦਣ ਤੋਂ ਜੰਮੇ ਉਮਰ ਘਟਦੀ ਜਾਂਦੀ ਹੈ। ਇਉਂ ਜਿਹੜਾ ਦਿਨ ਗੁਜ਼ਰ ਜਾਂਦਾ ਆ ਜਾਂਦਾ ਹੈ, ਉਹ ਦਿਨ ਉਮਰ ਦਾ ਚਲਿਆ ਜਾਂਦਾ, ਕੂਚ ਕਰ ਜਾਂਦਾ ਹੈ।
ਸੋ ਦਿਨ ਜਾਹੀ। ਕਰਨਾ ਕੂਚ ਰਹਿਨ ਥਿਰ ਨਾਹੀ।
ਇਸ ਸੰਸਾਰ ਤੋਂ ਆਪਾਂ ਸਭ ਨੂੰ ਕੂਚ ਕਰਕੇ ਤੁਰ ਜਾਣਾ ਹੈ, ਰਹਿਣਾ ਇਸਤਤ ਨਹੀਂ ਕਿਸੇ ਨੂੰ ਵੀ ਸਰੀਰ ਕਰਕੇ। ਅੰਤ ਮਰੇ ਅਵਤਾਰ ਪਛਤਾਏ ਪ੍ਰਿਥੀ ਪਰ ਜੇ ਜਗ ਮੈਂ ਅਵਤਾਰ ਕਹਾਏ। ਜਿਹਨਾਂ ਨੂੰ ਅਵਤਾਰ ਪੁਰਸ਼ ਦੀ ਹੰਗਤਾ ਸੀ ਉਹਨਾਂ ਨੂੰ ਵੀ ਸਰੀਰ ਛੱਡਣੇ ਪਏ ਅੰਤ ਨੂੰ।
ਸੰਗ ਚਲਤ ਹੈ, ਸੰਗ ਚਲਤ ਹੈ ਹਮ ਭੀ ਚੱਲਣਾ।
ਆਪਣੇ ਸੰਭੈ ਸਵਾਰੇ ਦੁਆਰੇ ਸਿਮਰਤੀ ਸੁਧਾਰੇ, ਜਿਹੜੇ ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ ਰਾਣ, ਹੰਪੀ ਬੰਜਾ ਡੁੰਮਣੀ ਚ ਰੋਵਾਂ ਝੀਣੀ ਬਾਣ। ਆਪਣੇ ਸਾਥੀ ਜਿਹੜੇ ਬਰਾਬਰ ਦੀ ਉਮਰ ਵਾਲੇ ਬੱਚੇ ਜੰਮੇ ਹੋਏ ਸੀ, ਜੋ ਚਾਚੇ ਤਾਏ ਸਾਡੇ ਸਨ, ਫਰੀਦਾ ਕਿੱਥੇ ਤੈਂਡੇ ਮਾਪਿਆ ਜਿਨੀ ਤੂੰ ਜਣਿਓ ਹੈ, ਤੈਂ ਪਾਸੋਂ ਲੱਦ ਕੇ ਤੂੰ ਅਜੇ ਨਾ ਪਤੀਣਿਓ ਹੈ। ਇਹ ਸੰਗ ਜਿਹੜਾ ਸਾਥੀ ਜਿਹੜੇ ਪਰਲੋਕ ਨੂੰ ਚਲੇ ਜਾ ਰਹੇ ਸਾਡੇ ਸੰਗੀ ਸਾਥੀ, ਆਪਾਂ ਵੀ ਇੱਥੋਂ ਦੁਨੀਆ ਤੋਂ ਕੂਚ ਕਰਕੇ ਚੱਲਣਾ ਹੈ। ਸੰਗੀ ਕੌਣ ਹੈ? ਇੰਦਰੀਏ। ਇਹ ਅੱਖਾਂ ਦਿਸਣ ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਈ ਆ ਹੋਰ ਕਰੇਂਦੀ ਬੰਨ। ਖੇਤੀ ਪੱਕਣ ਤੇ ਜਦੋਂ ਆ ਜੇ ਰੰਗ ਹੀ ਹੋਰ ਕਰ ਜਾਂਦੀ ਹੈ। ਇਉਂ ਇਹ ਸੰਗ ਜਿਹੜੇ ਇੰਦਰੀਏ ਹੈ ਇਹ ਵੀ ਸਿਥਲ ਪੈਂਦੇ ਜਾਂਦੇ ਹੈ, ਇਹ ਚਲੇ ਜਾ ਰਹੇ ਹੈ। ਹਮ ਆਪਾਂ ਵੀ ਚੱਲਣਾ, ਇਸ ਦੁਨੀਆ ਤੋਂ ਕੂਚ ਕਰਕੇ ਜਾਣਾ ਹੈ।
ਦੂਰ ਗਵਨ ਸਿਰ ਊਪਰ ਮਰਨਾ।
ਅਤੇ ਉਹ ਦੂਰ ਦੇਖਦਾ ਹੈ, ਜੇ ਮਾਰ ਕੇ ਗਨੇ ਜਾਹਿ ਨਾ ਕੋਸਾ, ਕੋਹਾਂ ਨਹੀਂ ਗਿਣੀਆਂ ਜਾਂਦੀਆਂ ਜਿਸ ਰਸਤੇ ਦੀਆਂ, ਐਡਾ ਦੂਰ ਪਰਲੋਕ ਦਾ ਗਮਨ ਹੈ, ਚੱਲਣਾ ਹੈ ਜਿਸ ਰਸਤੇ। ਸਿਰ ਉੱਪਰ ਮਰਨਾ, ਉਹ ਮਰਨਾ ਸਿਰ ਤੇ ਆ ਗਿਆ ਹੈ। ਦੂਰ ਗਮਨ ਜਿਸ ਨੂੰ ਦੂਰ ਸਮਝਦੇ ਸੀ ਵੀ ਜਿਹੜਾ ਮੌਤ ਦਾ ਸਮਾਂ ਹੈ ਤਾਂ ਬਹੁਤ ਦੂਰ ਹੈ, ਉਸ ਗਮਨ ਨੂੰ ਬੜਾ ਦੂਰ ਸਮਝਿਆ ਹੋਇਆ ਸੀ, ਪਰ ਉਹ ਮਰਨਾ ਸਾਡੇ ਸਿਰ ਤੇ ਆ ਰਿਹਾ ਹੈ। ਅਸੀਂ ਭੁਲਾਈ ਬੈਠੇ ਹਾਂ ਉਸ ਮੌਤ ਦੇ ਤਾਈਂ, ਐਡੇ ਅਗਿਆਤ ਹੋ ਰਹੇ ਹਾਂ। ਇਸੇ ਪ੍ਰਕਾਰ ਦੂਰ
ਦੂਰ ਗਵਨ ਸਿਰ ਊਪਰ ਮਰਨਾ।
ਹੇ ਭਾਈ, ਉੱਪਰ ਉਪਰਾਮ ਹੋ ਕੇ ਜੇ ਸਿਰੋਮਣੀ ਪਰਮੇਸ਼ਰ ਦੇ ਵਿੱਚ ਅਸੀਂ ਗਮਨ ਕਰੀਏ, ਚੱਲਣਾ ਕਰੀਏ, ਤੇ ਫੇਰ ਜਿਹੜਾ ਮਰਨਾ ਹੈ ਇਸ ਦਾ ਦੂਰ, ਇਹ ਦੂਰ ਹੋ ਜਾਂਦਾ ਹੈ। ਮੌਤ ਤੋਂ, ਜੀਵਤ ਭਾਵ ਤੋਂ ਮਰਨਾ ਅਸੀਂ ਦੂਰ ਸਮਝਿਆ ਹੋਇਆ ਹੈ, ਤੇ ਦੂਰ ਗਮਨ ਸਿਰੋਮਣੀ ਜੋ ਪਰਮੇਸ਼ਵਰ ਹੈ ਉਸ ਵਿੱਚ ਸੰਸਾਰ ਤੋਂ ਉਪਰਾਮ ਹੋ ਕੇ ਜੇ ਗਮਨ ਕਰੀਏ, ਚੱਲਣੀ ਹੈ ਭਗਤੀ ਵੱਲ, ਫੇਰ ਇਹ ਸਾਧ ਸੰਗਤ ਜੀ ਦੂਰ ਹੋ ਸਕਦਾ ਮਰਨਾ, ਨਹੀਂ ਤਾਂ ਮਰਨਾ ਸਿਰ ਦੇ ਉੱਤੇ ਹੀ ਆ ਰਿਹਾ ਸਭ ਦੇ।
ਕਿਆ ਤੂੰ ਸੋਇਆ ਜਾਗ ਏਆਨਾ।
ਜੀਵਤ ਭਾਵ ਤੋਂ ਮਰਨਾ ਸੀ ਕਹਿੰਦੇ ਉਪਰਾਮ ਹੋ ਕੇ ਸੰਸਾਰ ਤੋਂ ਉਸ ਵੱਲ ਭਗਤੀ ਵੱਲ ਗਮਨ ਕਰਨਾ ਸੀ, ਫਿਰ ਮਰਨਾ ਦੂਰ ਹੋਣਾ ਸੀ ਤੇਰਾ, ਇਹ ਤੂੰ ਕਰ ਨਹੀਂ ਸਕਿਆ।
ਕਿਆ ਤੂੰ ਸੋਇਆ ਜਾਗ ਇਆਨਾ।
ਹੇ ਇਆਨਾ ਅਗਿਆਤ ਪੁਰਖ, ਕਿਉਂ ਤੂੰ ਸੁੱਤਾ ਪਿਆ ਪਰਮਾਤਮਾ ਦੀ ਨੀਂਦ ਵਿੱਚ? ਗਿਆਨ ਵਸਦਾ ਜਾਗਣਾ ਕਰ, ਵਿਦਿਆ 'ਚ ਕਿਉਂ ਸੁੱਤਾ ਹੋਇਆ ਹੈ?
ਤੈਂ ਜੀਵਨ ਜਗ ਸੱਚ ਕਰ ਜਾਣਾ।
ਤਾਂ ਜੱਗ ਦਾ ਜਿਹੜਾ ਜਿਉਣਾ ਨੂੰ ਸੱਚਾ ਕਰਕੇ ਮੰਨਿਆ ਹੈ, ਮਰਨਾ ਨਹੀਂ ਸੱਚਾ ਸਮਝਿਆ। ਜੇ ਕੋਈ ਮਰ ਜਾ ਕਹਿ ਦੇਵੇ, ਕਹਿੰਦਾ ਤੂੰ ਮਰੇ ਮੈਂ ਕਿਉਂ ਮਰਾਂ, ਇਹ ਜਿਹੜੀ ਝੂਠੀ ਗੱਲ ਆ ਉਹਨੂੰ ਸੱਚੀ ਸਮਝਿਆ ਹੈ। ਤਾਂ ਜਿਉਣਾ ਝੂਠਾ ਹੈ, ਇਹਨੂੰ ਜੱਗ ਸੱਚਾ ਕਰਕੇ ਜਾਣਿਆ ਹੈ।
ਰਹਾਉ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ।
ਕਿਉਂ ਫਿਕਰ 'ਚ ਪਿਆ? ਮਹਾਰਾਜ ਦਾ Simran ਕਰ ਲੈ। ਜਿਸ ਵਾਹਿਗੁਰੂ ਨੇ ਤੈਨੂੰ ਇਹ ਜੀਵ ਸਰੀਰ ਚੇਤਨ ਸੱਤਾ ਪਾਈ ਹੈ, ਸੂਖਮ ਸਰੀਰ ਦਿੱਤਾ, ਸਥੂਲ ਸਰੀਰ ਨਾਲ ਮੇਲ ਕੇ, ਉਹੋ ਹੀ ਸਾਰਿਆਂ ਰਿਜ਼ਕ ਰੋਜੀ ਉਮੜਾਵਾ ਉਪੜਾਉਂਦਾ ਹੈ। ਥਾਂ ਥਾਂ ਮਹਾਰਾਜ ਸਾਹਿਬ ਸਭ ਦੇ ਰੋਜੀ ਦਾਤਾ ਹੈ। ਸੁਣ ਮਰਦਾਨੇ ਲੇਸਵਾ ਸਭ ਕੀ ਸੁਧ ਕਰਤਾਰ, ਦੇਹ ਬਣੀ ਪਛਤਾਤੈ ਪੂਰਬ ਬਣਾ ਹਾਰ। ਆ ਬੀਬੀ ਤੂੰ ਬੱਚੇ ਨੂੰ ਲਿਜਾਂਦੀ ਨਹੀਂ ਬਾਹਰ।
ਤੂੰ ਜੀਵਨ ਜਗ ਸੱਚ ਕਰ ਜਾਣਾ।
ਤੂੰ ਹੇ ਭਾਈ ਜਿਉਣਾ ਜੱਗ ਸੱਚਾ ਕਰਕੇ ਸਮਝਿਆ ਹੈ।
ਰਹਾਉ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ।
ਜਿਸ ਵਾਹਿਗੁਰੂ ਨੇ ਜੀਵ ਸਰੀਰ ਦਿੱਤਾ ਹੈ, ਜੀਵਨ ਦਿੱਤਾ ਹੈ, ਉਹ ਸਾਰਿਆਂ ਦੇ ਤਾਂ ਹੀ ਚੇਤਨ ਸੱਤਾ ਪਾਈ ਹੈ, ਰਿਜ਼ਕ ਵੀ ਆਪ ਹੀ ਵੜਾਵਾ ਪਹੁੰਚਾਵੇਗਾ।
ਸਭ ਘਟ ਭੀਤਰ ਹਾਟ ਚਲਾਵੈ।
ਸਾਰਿਆਂ ਦੇ ਘੜ ਸਰੀਰਾਂ ਦੇ ਅੰਦਰ ਉਹਨਾਂ ਦੀ ਪਰਾਲਬਧ ਅਨੁਸਾਰ ਇਹ ਹੱਟ ਦੁਕਾਨ ਚਲਾ ਰਿਹਾ, ਸਭ ਦੀ ਪਾਲਣਾ ਪੋਸਣਾ ਆਪ ਕਰ ਰਿਹਾ ਹੈ, ਸਭ ਪ੍ਰਬੰਧ ਨੂੰ ਆਪ ਚਲਾ ਰਿਹਾ ਹੈ।
ਕਰ ਬੰਦਗੀ ਛਾੜ ਮੈਂ ਮੇਰਾ।
ਹੇ ਭਾਈ ਬੰਦਗੀ ਪਰਮੇਸ਼ਰ ਦੀ ਭਗਤੀ ਕਰ, ਜਿਹੜੀ ਮੈਂ ਦੇ ਦੀ ਛੱਡ ਦੇ ਤੇ ਮੇਰਾ ਪਦਾਰਥਾਂ ਦਾ ਵੀ ਛੱਡ ਦੇ।
ਹਿਰਦੈ ਨਾਮ ਸਮਾਰ ਸਵੇਰਾ।
ਪਰਮੇਸ਼ਰ ਦਾ ਨਾਮ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸੰਭਾਲਿਆ ਕਰ, ਯਾਦ ਕਰਿਆ ਕਰ, ਐਵੇਂ ਭਜਨ ਤੋਂ ਬੇਮੁਖ ਨਾ ਰਿਹਾ ਕਰ। ਇਹ ਸੋਹਣਾ ਵੇਲਾ ਤੈਨੂੰ ਮਿਲਿਆ ਹੈ ਵਾਹਿਗੁਰੂ ਦੇ ਮਿਲਣ ਦਾ, ਸਵੇਰਾ ਸੀਘਰ ਹੀ ਸੰਭਾਲਿਆ ਕਰ ਛੇਤੀ।
ਜਨਮ ਸਿਰਾਨੋ ਪੰਥ ਨਾ ਸਵਾਰਾ।
ਦੇਖ ਪਿਆਰਿਆ, ਤੇਰਾ ਜਨਮ ਤਾਂ ਸਿਰਾਨੋਂ ਬਤੀਤ ਹੋ ਚੱਲਿਆ, ਮਨੁੱਖਾ ਜਨਮ, ਤੈਂ ਪਰਲੋਕ ਦਾ ਰਸਤਾ ਆਪਦਾ ਸਵਾਰਿਆ ਨਹੀਂ, ਕੋਈ ਭਲਾ ਕੰਮ ਨਹੀਂ ਕੀਤਾ ਹੈ।
ਸਾਂਝ ਪਰੀ ਦਹਿ ਦਿਸ ਅੰਧਿਆਰਾ।
ਜਦੋਂ ਮੌਤ ਰੂਪੀ ਸਾਂਝ ਪੈ ਗਈ, ਉਦੋਂ ਦਸਾਂ ਦਸ ਇੰਦਰੀਆਂ ਦੇ ਹਨੇਰਾ ਹੀ ਛਾ ਜਾਏਗਾ, ਅੱਖੀਂ ਅੰਧਿਆਂ ਦੀਸੀ ਬਣਜਾਰਿਆ ਮਿੱਤਰਾ, ਕੰਨੀ ਸੁਣੇ ਨਾ ਬਹਿਣ ਵਾਲੀ ਹਾਲਤ ਹੋਵੇਗੀ। ਚਾਰ ਚੁਫੇਰੇ ਮੌਤ ਦਾ ਹਨੇਰਾ ਹੀ ਪੈ ਜਾਏਗਾ, ਇੰਦਰੀਏ ਸਭ ਤੇਰੇ ਗੁੰਮ ਹੋ ਜਾਣਗੇ। ਇਸ ਪ੍ਰਕਾਰ ਮੌਤ ਦਾ ਜੇ ਪੈਂਡੇ ਮਹਾਂਦ ਗਵਾਰਾ, ਹਰ ਕਾ ਨਾਮ ਸੰਗ ਉਜਿਆਰਾ, ਉਹ ਜਪਿਆ ਨਹੀਂ ਤੇਰਾ, ਇਸ ਪ੍ਰਕਾਰ ਅੰਧੇਰਾ ਪੈ ਜਾਏਗਾ ਮੌਤ ਦਾ ਚਾਰ ਚੁਫੇਰੇ। ਜਦੋਂ ਮੌਤ ਰੂਪੀ ਸ਼ਾਮ ਦਾ ਵਕਤ ਹੋਇਆ, ਕਾਲ ਕਰਕੇ ਅੰਧੇਰਾ ਹੀ ਪੈ ਜਾਏਗਾ, ਸਭ ਇੰਦਰੀਏ ਬੰਦ ਹੋ ਜਾਣਗੇ, ਠਾਕੇ ਜਾਣਗੇ।
ਕਹਿ ਰਵਿਦਾਸ ਨਿਦਾਨ ਦੀਵਾਨੇ।
ਰਵਿਦਾਸ ਭਗਤ ਜੀ ਕਹਿੰਦੇ ਹਨ, ਹੇ ਨਿਦਾਨ ਬਾਲਕ ਦੀ ਨਿਆਈ, ਦੀਵਾਨੇ ਕਮਲੇ ਝੱਲੇ ਹੋਏ। ਨਿਦਾਨ ਅੰਤ ਦੇ ਸਮੇਂ ਵੱਲੋਂ ਦੀਵਾਨੇ ਮਸ ਕਮਲੇ ਹੋਏ ਹੋਏ, ਅੰਤ ਦਾ ਸਮਾਂ ਚੇਤੇ ਨਹੀਂ ਤੇਰੇ।
ਚੇਤਸ ਨਾਹੀ ਦੁਨੀਆ ਫਨ ਖਾਨੇ।
ਤੂੰ ਭਈ ਚੇਤੇ ਨਹੀਂ ਕਰਦਾ, ਦੁਨੀਆ ਫਨਾਹ ਦਾ ਖਾਨ ਘਰ ਹੈ। ਇਹ ਜਿਹੜਾ ਖਾਨਾ ਘਰ ਹੈ, ਇਹ ਨਾਸਵੰਤ ਘਰ ਹੈ, ਇਹਦੇ 'ਚ ਤੂੰ ਚਿੱਤ ਲਾਇਆ ਹੈ। ਇਹ ਖਾਨੇ ਘਰ ਆਦਿਕ ਜਿਹੜੇ ਹੈ ਸਾਰੇ ਫਨਾਹ ਹੋ ਜਾਣਗੇ ਸਰੀਰ।